ਚਾਰ ਨਾ ਦੇ।
ਬੜਾ ਪਿਆਰ ਈ ਇਹਨੂੰ ਵੇਖ ਤੇ।
ਆਵੇ ਸਾਰਾ ਦਿਨ ਇਹਨੂੰ ਕਿਸੇ ਨੇ ਪੁੱਛਿਆ ਨਾ, ਭੁੱਖੀ ਨਾ ਰਹਿ ਜੇ।
ਪੁੱਛਣਾ।
ਨਾ ਘਰੋਂ ਜਾਓ ਰੱਜ ਕੇ, ਅੱਗੋਂ ਮਿਲਣ ਭੱਜ ਕੇ ਹੈ।
ਆ ਨਾ ਦੇ ਚਾਰ।
ਘਰੋਂ ਜਾਓ ਭੁੱਖੇ, ਅੱਗੋਂ ਵੀ ਮਿਲਣ ਰੱਜੇ।
ਇੰਨਾ ਪਿਆਰ ਸਾਡੇ ਤੇ ਨਹੀਂ ਵਿਖਾਇਆ ਹੀ ਕਦੇ।
ਹੈ?
ਹੈ?
ਕਿੰਨੇ ਮੈਂ?
ਹਾਂ।
ਮੈਂ ਸਾਰੇ ਮੈਂ ਤੁਹਾਡੀ।
ਸਾਰੇ ਬੰਦੇ ਤਿਆਰ ਆ ਬਈ।
ਪੈਂਟ ਤਾਂ ਨਵੀਂ।
ਉਹ ਮਗੜ ਹਰਜੀਤੀ ਵੀ ਤਿਆਰ ਆ ਕਹਿੰਦੇ ਮੇਰੇ ਵੀਰੋ। ਸਨੋਵਰ ਵੇਖੋ ਅੱਜ ਦੇਸ਼ ਦੇ ਵਿੱਚ ਸਨੋਵਰ ਦੀ। ਤਾਰਾ ਜੀ ਵੀ ਕਹਿੰਦੇ ਤਿਆਰ ਹੈ।
ਵਾਹ, ਕਹਿੰਦੇ ਗੱਭਰੂ ਨੌਜਵਾਨ, ਕਹਿੰਦੇ ਲਿਸ਼ਕ ਪੁਸ਼ਕ ਨਿਕਲਣ ਲੱਗੇ ਭਾਈ। ਹਾਂਜੀ ਭਾਜੀ, ਕਿਵੇਂ? ਠੀਕ ਹੈ? ਆਲ ਗੁੱਡਾ ਫੱਬ ਗਿਆ ਕੰਮ ਦੱਸੋ ਵੀ ਕਿਵੇਂ?
ਪੂਰਾ ਪੂਰਾ। ਸਰਵਾਲੇ ਨੂੰ ਤਾਂ ਪਹਿਲਾਂ ਹੀ ਬਾਹਰ ਕੱਢਤਾ ਸੀ।
ਸਰਵਾਲਾ ਕਿੱਥੇ ਆ?
ਆਓ ਬਈ।
ਬਸ ਸਰਵਾਲਾ 10 ਮਿੰਟ ਆ, ਬਾਅਦ ਇਹਦੀ ਸਾਈਡ ਤੇ ਕਰ।
ਬਾਅਦ 'ਚ ਛੁੱਟੀ।
ਲੈ ਲਓ ਘੱਟੋ ਘੱਟ 51,000।
ਚਲੋ ਠੀਕ ਆ।
ਤੂੰ ਵੀ ਭਾਜੀ ਕਹਿਣਾ ਜੈ
ਆਹ ਤੁਸੀਂ ਬਾਰੇ ਕਿਹੜਾ ਜੈ ਜੈ ਕਰ ਲਓ। ਚਲੋ ਜੀ, ਪ੍ਰਾਹੁਣਾ ਸਾਹਿਬ ਸਾਡੇ ਨਵੇਂ ਦੀ ਜੁੱਤੀ ਚੱਕ ਲਈ ਗਈ ਹੈ ਸਾਡੇ ਵੱਲੋਂ ਪੂਰਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਭੈਣ ਐ ਐ ਅੱਖਾਂ ਨਹੀਂ ਹਟਦੀਆਂ ਸਾਡੀਆਂ।
ਇੱਧਰ ਵੇਖ, ਸਾਰਾ ਕੋਟ ਨੂੰ ਵੇਖ।
ਆ ਗਈ ਮੋਟਾ ਭੈਣ ਐ ਜੀ ਵਾਹ। ਦੋ ਭੈਣਾਂ ਨੂੰ ਵੇਖ ਵੇਖ, ਇਹਨੂੰ ਪਿਆਰ ਆਇਆ। ਲੈ ਲੈ, ਮੋਟਾ ਭੈਣ ਨੂੰ ਪਿਆਰ ਆਇਆ।
ਚਾਰ ਨਾ ਦੇ।
ਬੜਾ ਪਿਆਰ ਈ ਇਹਨੂੰ ਵੇਖ
ਓ ਵਾਓ।
ਸਾਰਾ ਦਿਨ ਇਹਨੂੰ ਕਿਸੇ ਨੇ ਪੁੱਛਿਆ ਨਾ, ਭੁੱਖੀ ਨਾ ਰਹਿ ਜੇ।
ਪੁੱਛਣਾ ਇਹਦੀ ਅੱਜ ਇੱਜ਼ਤ ਆ ਤੁਹਾਡੀ, ਕਿਸੇ ਦੀ ਨੀ, ਅੱਜ ਤੇ ਇਹਦੀ ਜੈ ਜੈਕਾਰ ਆ।
ਪੁੱਛਣਾ ਹੀ।
ਘਰੋਂ ਕਹਿੰਦੇ ਹੁੰਦੇ ਨਾ, ਘਰੋਂ ਜਾਓ ਰੱਜ ਕੇ, ਅੱਗੋਂ ਮਿਲਣ ਭੱਜ ਕੇ ਹੈ।
ਆ ਨਾ ਦੇ ਚਾਰ।
ਘਰੋਂ ਜਾਓ ਭੁੱਖੇ, ਅੱਗੋਂ ਵੀ ਮਿਲਣ ਰੱਜੇ।
ਅੱਗੋਂ ਮਿਲਣ ਤੁੱਕੇ।
ਅਸੀਂ ਗਲਤ ਕਰਤੀ ਨਾ ਕਹਾਣੀ।
ਗੱਲ ਸਹੀ ਆ। ਇੰਨਾ ਪਿਆਰ ਹੈ।
ਚਾਰ ਨਾ ਦੇ।
ਬੜਾ ਪਿਆਰ ਈ ਇਹਨੂੰ ਵੇਖ ਤੇ।
ਆਵੇ ਸਾਰਾ ਦਿਨ ਇਹਨੂੰ ਕਿਸੇ ਨੇ ਪੁੱਛਿਆ ਨਾ, ਭੁੱਖੀ ਨਾ ਰਹਿ ਜੇ।
ਪੁੱਛਣਾ ਇਹਦੀ ਅੱਜ ਇੱਜ਼ਤ ਆ ਤੁਹਾਡੀ, ਕਿਸੇ ਦੀ ਨੀ, ਅੱਜ ਤੇ ਇਹਦੀ
ਆਹੋ, ਅੱਜ ਇਹਨੂੰ ਹੀ ਸਾਰਿਆਂ ਨੇ ਪੁੱਛਣਾ ਹੀ।
ਘਰੋਂ ਕਹਿੰਦੇ ਹੁੰਦੇ ਨਾ, ਘਰੋਂ ਜਾਓ ਰੱਜ ਕੇ, ਅੱਗੋਂ ਮਿਲਣ ਭੱਜ ਕੇ ਹੈ।
ਆ ਨਾ ਦੇ ਚਾਰ।
ਘਰੋਂ ਜਾਓ ਭੁੱਖੇ, ਅੱਗੋਂ ਵੀ ਮਿਲਣ ਰੱਜੇ।
ਅੱਗੋਂ ਮਿਲਣ ਤੁੱਕੇ।
ਆਹੋ।
ਅਸੀਂ ਗਲਤ ਕਰਤੀ ਨਾ ਕਹਾਣੀ।
ਗੱਲ ਸਹੀ ਆ। ਇੰਨਾ ਪਿਆਰ ਸਾਡੇ ਤੇ ਨਹੀਂ ਵਿਖਾਇਆ ਹੀ ਕਦੇ।
ਹੈ?
ਹੈ?
ਕਿੰਨੇ ਮੈਂ?
ਹਾਂ।
ਮੈਂ ਸਾਰੇ ਮੈਂ ਤੁਹਾਡੀ ਹੀ ਭੈਣ ਆ। ਤੇਰੇ ਇੱਧਰ ਕੀ ਲੱਗ ਗਿਆ ਫੇਸ?
ਐ ਮੇਰੇ ਤਾਂ ਲਾਉਣ ਲਾ ਲੈ।
ਲੋਸ਼ਨ ਨਹੀਂ ਲਾਇਆ ਨੇ ਕੁਛ।
ਲੋਸ਼ਨ ਲਾਉਣ। ਲਓ ਵੀ ਸਾਰੇ ਬੰਦੇ ਤਿਆਰ ਆ ਬਈ।
ਪੈਂਟ ਤਾਂ ਨਵੀਂ।
ਉਹ ਮਗੜ ਹਰਜੀਤੀ ਵੀ ਤਿਆਰ ਆ ਕਹਿੰਦੇ ਮੇਰੇ ਵੀਰੋ। ਸਨੋਵਰ ਵੇਖੋ ਅੱਜ ਦੇਸ਼ ਦੇ ਵਿੱਚ ਸਨੋਵਰ ਦੀ ਚੜ੍ਹਾਈ। ਸਨੋਵਰ ਤੇਰੀ ਦੈਸ ਤਾਂ ਪਾਊ। ਹਾਂਜੀ ਵੀਰ ਜੀ, ਦੱਸੋ ਵੀਰ ਜੀ। ਆਉਣੀ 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 ਵੀਰ ਜੀ, ਆਉਣੀ ਆ ਡ੍ਰੌਪ। ਤਾਰਾ ਜੀ ਵੀ ਕਹਿੰਦੇ ਤਿਆਰ ਹੈ।
ਵਾਹ, ਇਹਨੇ ਗੱਭਰੂ ਨੌਜਵਾਨ ਕਹਿੰਦੇ ਲਿਸ਼ਕ ਪੁਸ਼ਕ ਨਿਕਲਣ ਲੱਗੇ ਕਹਿੰਦੇ। ਭਾਈ ਹਾਂਜੀ ਭਾਜੀ ਕਿਵੇਂ ਠੀਕ ਹੈ? ਆਲ ਗੁੱਡਾ ਫੱਬ ਗਿਆ ਕੰਮ ਦੱਸੋ ਵੀ ਕਿਵੇਂ ਲੱਗਦੀ ਸਾਡੀ ਲੁੱਕ ਆ?
ਪੂਰਾ ਪੂਰਾ।
ਹਾਂਜੀ ਕੀ ਕਹਿਣਾ ਚਾਹੋਗੇ?
ਤੇਰੇ ਭਾਜੀ ਦੀ ਫੋਟੋ
ਖੇਡ ਦਿੰਦੇ ਚਲੋ ਜੀ।
ਵਾਹ ਜੀ ਵਾਹ।
ਇਹ ਆ ਉਹ ਜਾਂਦੇ ਹੀ, ਉਹ ਜਾਂਦੇ
ਆਓ ਹੀ ਜਾਂਦਾ ਜੀ, ਆਈ ਜਾਂਦਾ ਜੀ। ਨੂਰ ਬੱਲ ਨਹੀਂ ਆ ਰਹੇ ਨੇ ਇੱਧਰ, ਨੂਰ ਤਾਰਾ ਪਾਲ ਹੋਣੇ ਆ ਰਹੇ ਨੇ। ਸਤਿ ਸ੍ਰੀ ਅਕਾਲ ਜੀ। ਔਲਖ ਹੈ? ਅੱਛਾ ਇਹ ਔਲਖ ਆ, ਠੀਕ ਹੈ। ਮੈਂ ਕਿਹਾ ਤਾਰਾ ਤਾਰੇ ਨੇ ਬਾਜ ਨਾਲ ਹੀ ਤਾਰੇ ਨੇ ਬਾਜ ਵੇ ਟੰਗਿਆ।
ਭਰਾ ਪੱਗ ਦਾ ਰੰਗ ਮੇਰਾ ਹੋਰ ਆ, ਤੂੰ ਰੰਗ ਹੀ ਬਦਲਦਾ ਪੱਗ ਦਾ।
ਓਏ ਕਿਉਂ?
ਵਾਹ ਜੀ ਵਾਹ। ਸਰਵਾਲੇ ਨੂੰ ਤਾਂ ਪਹਿਲਾਂ ਹੀ ਬਾਹਰ ਕੱਢਤਾ ਸੀ।
ਸਰਵਾਲਾ ਕਿੱਥੇ ਆ?
ਆਓ ਬਈ।
ਬਸ ਸਰਵਾਲਾ 10 ਮਿੰਟ ਆ ਬਾਅਦ ਇਹਦੀ ਸਾਈਡ ਤੇ ਕਰ ਦੇਣਾ, ਛੁੱਟੀ ਸਰਵਾਲੇ ਦੀ।
ਬਾਅਦ ਛੁੱਟੀ ਸਰਵਾਲੇ ਦੀ ਵੈਸੇ ਸਹੀ ਗੱਲ ਆ।
ਸਰਵਾਲਾ ਪਹਿਲੇ ਬਾਹਰ ਖਿਲਾ ਰਿਹਾ ਵਿਚਾਰਾ। ਇਹਨਾਂ ਮੈਨੂੰ ਪੁੱਛਦੇ ਨਹੀਂ ਪਏ।
ਪੁੱਛਣਾ ਇਹਨੂੰ ਕਾਹਦਾ ਬਸ ਕਿ ਹੋਣਾ ਇੱਧਰ ਇੱਕ। ਵਾਹ ਜੀ ਵਾਹ। ਸਰਵਾਲੇ ਨੂੰ ਤਾਂ ਪਹਿਲਾਂ ਹੀ ਬਾਹਰ ਕੱਢਤਾ ਸੀ।
ਸਰਵਾਲਾ ਕਿੱਥੇ ਆ? ਬਸ ਸਰਵਾਲਾ 10 ਮਿੰਟ ਆ ਬਾਅਦ ਇਹਦੀ ਸਾਈਡ ਤੇ ਕਰ ਦੇਣਾ, ਛੁੱਟੀ ਹੈ ਸਰਵਾਲੇ ਦੀ।
ਬਾਅਦ
ਸਰਵਾਲਾ ਪਹਿਲੇ ਬਾਹਰ ਖਿਲਾ ਰਿਹਾ ਵਿਚਾਰਾ। ਕਹਿੰਦਾ ਮੈਨੂੰ
ਆ ਸੱਚੀ ਸੋਹਣਾ ਲੱਗਦਾ।
ਧੰਨਵਾਦ।
ਆ ਬਹਿ ਬਹਿ ਨਹੀਂ ਨਹੀਂ, ਸੱਚੀ ਸੋਹਣਾ ਲੱਗਦਾ।
ਮੈਂ ਫੁੱਲ ਜਾਣੀ।
ਕਰਾਉਣੀ ਆ, ਕਿੰਨੇ ਪੈਸੇ ਦੇਣੇ ਆ?
ਭੈਣੇ ਜੁੱਤੀ ਚੱਕ ਲਈ, ਦੱਸ ਕਿੰਨੇ ਪੈਸੇ ਲਈਏ?
ਜਿੰਨੇ ਮਰਜ਼ੀ ਦੇ ਦੇਵੇ, ਆਪਾਂ ਕੁਛ ਨਹੀਂ।
ਭੈਣੇ ਦੱਸ ਕਿੰਨੇ ਪੈਸੇ ਲਈਏ?
ਚੇਂਜ ਕਰ ਲਿਆ।
ਖੜ ਜਾ ਜੇ ਰੂਪ ਪਾਵਾਂਗੇ।
ਭੈਣੇ ਕਿੰਨੇ ਪੈਸੇ ਲਈਏ?
ਲੈ ਲਓ ਘੱਟੋ ਘੱਟ 51,000।
ਚਲੋ ਠੀਕ ਆ।
ਤੂੰ ਵੀ ਬਾਈ ਕਹਿਣਾ ਜੈ
ਆਹ ਤੁਸੀਂ ਬਾਈ ਕਹਿਣਾ ਜੈ ਜੈ ਕਰ ਲਓ। ਚਲੋ ਜੀ, ਪ੍ਰਾਹੁਣਾ ਸਾਹਿਬ ਸਾਡੇ ਨਵੇਂ ਦੀ ਜੁੱਤੀ ਚੱਕ ਲਈ ਗਈ ਹੈ, ਸਾਡੇ ਵੱਲੋਂ ਪੂਰਾ ਸਫਲ ਕਰ ਦਿੱਤਾ ਗਿਆ ਇਹ ਕੰਮ।
ਲੈ ਬਈ ਮੇਰੇ ਭਰਾਵਾਂ ਦੀ ਟੌਰ ਪੂਰੀ ਅੱਜ। ਦੂਜਾ ਆ ਬੱਲੇ ਤੁਸੀਂ ਸੁੱਤੇ ਹੀ ਰਹੋ, ਧਿਆਨ ਰੱਖਣਾ ਹੁਣ ਵਿਆਹ।
ਅੱਜ ਤਿੰਨਾਂ ਦੀ ਬਣਾ।
ਉਹ ਪੈਰੀ ਹੱਥ ਮੈਂ ਵੱਡਾ ਥੋੜੀ
ਮੇਰੇ ਗੱਲ ਠੀਕ ਨਮਕ ਬਣਾਇਆ
thank you. ਮੇਰੇ ਲੋੜ ਹੀ ਨਹੀਂ ਟੈਨਸ਼ਨ ਤੁਹਾਡੇ ਹੁੰਦਿਆਂ। ਨਾ ਨਾ ਕੋਈ ਹੋਇਆ ਨਹੀਂ, ਕੋਈ ਚੱਕਰ ਨਹੀਂ।
ਚਾਹ ਵੀ ਪੀ ਆਇਆ ਮੈਂ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲੈਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।